ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਮਾਲਵੇ ਵਾਲੀ ਸਾਈਡ ਤੋਂ ਦੋਸਤੋ ਕੋਈ ਵੀਰ ਇਸ ਫਾਰਮ ਤੇ ਵਿਜ਼ਿਟ ਕਰ ਰਿਹਾ ਤੇ ਤਕਰੀਬਨ ਹਰੀਕੇ ਪੱਤਨ ਤੋਂ ਕੋਈ ਅੱਠ ਦਸ ਕਿਲੋਮੀਟਰ ਦੀ ਦੂਰੀ ਤੇ ਪਿੰਡ ਵੱਡੇ ਸਭਰਾ, ਕਿਰਤੋਵਾਲ ਇਹ ਪਿੰਡ ਥੋੜੀ ਦੂਰੀ ਤੇ ਨਾਲ ਨਾਲ ਲੱਗਦੇ ਪਿੰਡ ਆ, ਤੇ ਤਕਰੀਬਨ ਪੱਟੀ ਸ਼ਹਿਰ ਵੀ ਇੱਥੋਂ ਕੋਈ ਬਾਰਾਂ ਤੇਰਾਂ ਕਿਲੋਮੀਟਰ ਦੀ ਦੂਰੀ ਤੇ ਆ। ਅੱਜ ਤਰੀਕ ਬਾਈ ਦਸੰਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਦੋਸਤੋ, ਤੇ ਸਮਾਂ ਕੋਈ ਮਾਰਨਿੰਗ ਦੇ ਗਿਆਰਾਂ ਕੁ ਵਜੇ ਦਾ ਹੈ। ਬੁਰਜ ਡੇਅਰੀ ਫਾਰਮ ਤੇ ਅੱਜ ਆਪਣੀ ਵਿਜ਼ਿਟ ਆ। ਲਾਈਵ ਲੋਕੇਸ਼ਨ ਲਾ ਕੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ। ਅੱਜ ਇਸ ਵੀਡੀਓ ਦੇ ਵਿੱਚ ਨਗ ਤਕਰੀਬਨ ਤੁਹਾਨੂੰ ਦਿਖਾਉਣ ਵਾਲੇ ਜਿਹੜੇ ਦੋਸਤੋ ਪੰਜ ਹੀ ਆ, ਵੈਸੇ ਨਗ ਅੱਠ ਸੱਤ ਜਿਹੜੇ ਇਸ ਫਾਰਮ ਤੇ ਮੌਜੂਦ ਆ। ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ। ਅੱਜ ਤਿੰਨ ਵਹਿੜਾਂ ਜਿਹੜੀਆਂ ਆਪਾਂ ਤੁਹਾਨੂੰ ਸੂਈਆਂ ਸਵਾਈਆਂ ਤੇ ਦੋ ਗੱਭਣ ਵਹਿੜਾਂ ਦਿਖਾ ਦਿਆਂਗੇ, ਠੀਕ ਆ ਜੀ। ਤੇ ਹਰੇਕ ਪੂਰ ਦੇ ਵਿੱਚ ਤਕਰੀਬਨ ਕੋਈ ਅੱਠ ਛੇ ਸੱਤ ਕੋਈ ਪੰਜ ਸੱਤ ਨਗ ਜਿਹੜੇ ਆ ਉਹ ਆਪਾਂ ਤੁਹਾਨੂੰ ਦਿਖਾਉਂਦੇ ਰਹੀਦਾ। ਤੇ ਅੱਜ ਵੀ ਤਕਰੀਬਨ ਕੋਈ ਸਾਹੀਵਾਲ ਦੇ ਵਿੱਚ ਕ੍ਰੋਸ, ਐਚ ਐਫ ਦੇ ਵਿੱਚ ਕ੍ਰੋਸ, ਗਰਲੈਂਡੋ ਦੇ ਵਿੱਚ ਕ੍ਰੋਸ ਅੰਗ ਤੁਹਾਨੂੰ ਵਧੇਰੇ ਵੇਖਣ ਦੇ ਵਿੱਚ ਮਿਲਣਗੇ। ਸੋ ਅੰਗ ਜਿਹੜੇ ਸਾਰੇ ਕ੍ਰੋਸ ਹੀ ਆ, ਠੀਕ ਆ ਜੀ। ਤੇ ਆਓ ਕਰਦੇ ਆ ਗੱਲਬਾਤ, ਲੈ ਲੈਂਦੇ ਆ ਵਧੇਰੇ ਡਿਟੇਲ ਡਾਕਟਰ ਸਾਹਿਬ ਦੇ ਨਾਲ ਕਰਕੇ ਗੱਲ। ਤੋਂ ਪਹਿਲਾਂ ਡਾਕਟਰ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਮਹਾਰਾਜ ਠੀਕ ਠਾਕ ਜੀ?
ਹਾਂਜੀ ਹਾਂਜੀ ਵਧੀਆ ਜੀ, ਗੁਰੂ ਰਾਮਦਾਸ ਦੀ ਮਿਹਰ ਹੈ ਜੀ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ ਹਾਂਜੀ
ਤੇ ਵੀ ਸਾਹਿਬ ਚੱਲੀ ਜਾਂਦੇ ਕੰਮ ਕਾਰ ਇਸੇ ਤਰ੍ਹਾਂ?
ਹਾਂਜੀ ਹਾਂਜੀ ਕੰਮ ਕਾਰ ਜੀ ਵਧੀਆ ਚੱਲੀ ਜਾਂਦਾ ਜੀ ਰੋਜ਼, ਮਾਲ ਆਈ ਜਾਂਦਾ ਜਾਈ ਜਾਂਦਾ ਜੀ ਇਸੇ ਤਰ੍ਹਾਂ ਜੀ।
ਠੀਕ ਹੈ, ਠੀਕ ਆ।
ਹਾਂਜੀ
ਅੱਜ ਡਾਕਟਰ ਸਾਹਿਬ ਜਿਵੇਂ ਆਪਾਂ ਵਹਿੜਾਂ ਤਕਰੀਬਨ ਕੋਈ ਪੰਜ ਕੇ ਦਿਖਾਉਣੀਆਂ,
ਹਾਂਜੀ ਵਹਿੜਾ ਤਾਂ ਸੱਤ ਆ, ਪੰਜ ਪਾਉਣੀਆਂ ਜੀ ਵੀਡੀਓ ਦੇ ਵਿੱਚ ਆਪਾਂ।
ਸੂਈਆਂ ਤਿੰਨ ਹੀ ਆ,
ਹਾਂਜੀ, ਤਿੰਨ ਵਹਿੜਾਂ ਤਾਜ਼ੀਆਂ ਸੂਈਆਂ, ਤਿੰਨਾਂ ਮਗਰੀ ਵੱਛੀਆਂ ਜੀ।
ਤਿੰਨਾਂ ਮਗਰੀ ਵੱਛੀਆਂ।
ਹਾਂਜੀ,
ਲਓ ਦੋਸਤੋ, ਕੋਈ ਲੜਾਈ ਝਗੜੇ ਵਾਲੀ ਗੱਲ ਨਹੀਂ ਰਹਿ ਗਈ ਕਿ ਵੈਸੇ ਕੋਈ ਚਾਚੇ ਤਾਏ ਆ ਜਾਂਦੇ ਆ ਵੀ ਇੱਕ ਮਗਰ ਬੱਚਾ ਤੇ ਇੱਕ ਮਗਰ ਵੱਛੀ ਆ, ਤੇ ਤਕਰੀਬਨ ਤਿੰਨਾਂ ਮਗਰ ਵੱਛੀਆਂ ਨੇ,
ਤੇ ਸੂਈਆਂ ਵੀ ਦਿਹਾੜੀ ਦਿਹਾੜੀ ਇੱਕ ਇੱਕ ਦਿਨ ਦੀਆਂ ਹੀ ਹੈ ਜੀ।
ਇੱਕ ਇੱਕ ਦਿਨ ਦੀਆਂ ਸੂਈਆਂ ਨੇ, ਇੱਕ ਇੱਕ ਦੋ ਦੋ ਦਿਨਾਂ ਦਾ ਜਿਹੜਾ ਦੋਸਤੋ ਸਮਾਂ ਹੋਇਆ ਇਹਨਾਂ ਨੂੰ ਸੂਈਆਂ ਨੂੰ।
ਹਾਂਜੀ
ਤਕਰੀਬਨ ਬੌਲੇ ਦੇ ਵਿੱਚ ਹੀ ਆ ਜਿਹੜੀਆਂ ਵਹਿੜਾਂ ਸੂਈਆਂ ਨੇ, ਤੇ ਜਿਹੜੀਆਂ ਸੂਣ ਵਾਲੀਆਂ ਨੇ ਉਹ ਵੀ ਤਿਆਰੀ ਦੇ ਵਿੱਚ ਹੀ ਆ। ਉਹ ਵੀ ਆਪਾਂ ਨਾਲ ਦੀ ਨਾਲ ਹੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿਵੇਂ ਜਿਵੇਂ ਉਹਨਾਂ ਵਹਿੜਾਂ ਦੀ ਆਪਾਂ ਡਿਟੇਲ ਤੇ ਚੱਲਾਂਗੇ। ਤੇ ਸ਼ੁਰੂਆਤ ਆਪਾਂ ਪਹਿਲੇ ਨੰਬਰ ਤੋਂ ਇੱਕ ਵਹਿੜ ਤੁਹਾਨੂੰ ਦਿਖਾਉਣੇ ਆ। ਕੱਦ ਕਾਠ ਬਹੁਤ ਵਧੀਆ, ਉੱਚਾ ਕੱਦ ਕਾਠ। ਤੇ ਇਹਦੀ ਡਾਕਟਰ ਸਾਹਿਬ ਕੀ ਡਿਟੇਲ ਆ?
ਸੰਧੂ ਸਾਹਿਬ, ਇਹ ਪਹਿਲਣੀ ਸੂਈ ਆ ਤੇ ਪਰਸੋਂ ਸੂਈ ਆ, ਸੋਲਾਂ ਲੀਟਰ ਬੋਲੇ ਤੋਂ ਸਟਾਰਟਿੰਗ ਕੀਤੀ ਏ ਤੇ ਵੀਹ ਤੋਂ ਪਲੱਸ ਚੱਲੂਗੀ।
ਹਾਂਜੀ, ਓਕੇ ਓਕੇ
ਜੇ ਫੇਸ ਕੁਆਲਿਟੀ ਦੀ ਗੱਲ ਕਰੀਏ ਤੇ ਜਰਸੀ ਲੱਗਾ ਤੇ ਸਾਹੀਵਾਲ ਜਰਸੀ ਦਾ ਕੰਬੋ ਹੈਗਾ ਜੀ।
ਹੂੰ
ਹਾਂਜੀ, ਕ੍ਰੋਸ।
ਹਾਂ ਵੀ ਲਓ ਤੁਸੀਂ ਕ੍ਰੋਸ ਆ ਸਾਹੀਵਾਲ ਜਰਸੀ ਅੰਗ ਦੇ ਵਿੱਚ।
ਹਾਂਜੀ, ਬਾਕੀ ਠੰਡੀ ਠੰਡੀ ਇੰਨੀ ਆ।
ਮਗਰ ਮਗਰ ਵੀ ਵੱਛੀ ਆ ਗਈ ਆ, ਵੱਛੀ ਆ, ਵੱਛੀ ਬਹੁਤ ਸੋਹਣੀ ਆ, ਮਗਰ ਇੱਕ ਰੰਗ ਆ ਬਲੈਕ।
ਹਾਂਜੀ, ਵੱਛੀ ਵੱਛੀ ਹਾਂ, ਬਲੈਕ ਜਰਸੀ ਦੇ ਵਿੱਚ ਆਈਦੀ ਆ ਜੀ।
ਲਓ ਜੀ ਬਲੈਕ
ਤੇ ਬਾਕੀ ਆਪਾਂ ਵਿਖਾਉਣੇ ਫੁਲਕਾਰੀ ਲਾ ਕੇ ਵੱਛੀ ਦੀ, ਸਾਂਭੀ ਬਹੁਤ ਕਿਸੇ ਨੇ ਸੰਧੂ ਸਾਹਿਬ।
ਆਹ ਦੇਖੋ ਜੀ। ਅੱਜ ਡਾਕਟਰ ਦੂਜਾ ਦਿਨ, ਦੋ ਡੰਗ ਚੋਲੀ ਆ, ਦੋ ਡੰਗ ਚੋਲੀ,
ਹਾਂਜੀ ਹਾਂਜੀ, ਦੂਜਾ ਦੂਜਾ ਜੀ ਸੰਧੂ ਸਾਹਿਬ। ਹਾਂਜੀ, ਤੇ ਬਾਕੀ ਹਾਈਟ ਦੀ ਗੱਲ ਕਰੀਏ, ਉਹ ਦਿਖਣੀ ਦਿਆ ਜੀ, ਹਾਈਟ ਬਹੁਤ ਜ਼ਿਆਦੀ ਵੱਡੀ ਆ।
ਠੀਕ ਆ। ਹਾਂ ਬਿਲਕੁਲ। ਹਾਈਟ ਕੱਦ ਜਿਵੇਂ ਕਿਸਾਨ ਵੀਰੋ ਆਪਾਂ ਐਚ ਐਫ ਬੜਾ ਵੇਖਦੇ ਆ, ਵੱਡੀ ਹਾਈਟ ਕੱਦ ਦੇ ਵਿੱਚ, ਚੌੜਾ ਪਿੱਠ ਪੁੜਾ, ਤੇ ਆਪ ਵੈਸੇ ਜਰਸੀ ਤੇ ਕੋਈ ਸਾਹੀਵਾਲ ਦਾ ਕ੍ਰੋਸ ਆ, ਠੀਕ ਆ।
ਤੇ ਫੇਸ ਤੇ ਫੇਸ ਕੁਆਲਿਟੀ ਦੀ ਗੱਲ ਕਰੀਏ ਤੇ ਬੋਦੀ ਵਾਲੀ ਆ, ਵੇਖ ਲਓ, ਜਰਸੀ ਦੇ ਵਿੱਚ ਆ ਜਾਂਦੀ ਆ ਜੀ।
ਆ ਬਾਕੀ ਡਾਕਟਰ ਸਾਹਿਬ ਸਟਾਰਟਿੰਗ ਚੰਗੀ ਆ।
ਸਟਾਰਟਿੰਗ ਬਹੁਤ ਜ਼ਿਆਦੀ ਸੰਧੂ ਸਾਹਿਬ, ਬਾਕੀ ਵੱਛੀ ਦਾ ਵੀ ਅੰਤ ਨਹੀਂ ਕੋਈ, ਜਿਹੜਾ ਕੱਦ ਕਾਠ ਆ ਜੀ, ਵੇਖ ਲਓ ਹਾਈਟ ਕਿੱਡੀ ਆ।
ਹਾਂ ਨਹੀਂ ਨਹੀਂ ਮੈਂ ਨਾ ਪੂਰੀ ਫੁਰਤੀਲੀ ਆ, ਪੂਰੀ ਫੁਰਤੀ ਦੇ ਵਿੱਚ ਆ, ਤੇ ਥਣ ਪੂਰਾ ਹੱਥੀ ਮੁੱਠੀ ਵਾਲਾ ਜੀ, ਫਿਕਸ ਹਵਾਨਾ ਚੱਡਾ, ਮਗਰ ਵੱਛੀ ਆ, ਤੇ ਪੂਰੀ ਜ਼ਬਰਦਸਤ, ਪੂਰੀ ਖਬਰਦਾਰ, ਠੀਕ ਆ ਜੀ।
ਹਾਂਜੀ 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 ਚਵਾਈ। ਹਾਂਜੀ
ਆਹ ਦੇਖੋ ਵੱਛੀ ਵੀ ਵੱਛੀ ਆ ਦੋਸਤੋ, ਬਹੁਤ ਖੂਬਸੂਰਤ ਆ, ਮਗਰ ਵੀ ਵੱਛੀ ਆ, ਆਪ ਵੀ ਵੱਛੀ
ਵੱਛੀ ਵੀ ਬੜੀ ਜ਼ਿਆਦਾ ਚੰਗੀ, ਬਾਕੀ ਇਹਨੂੰ ਜੂੜ ਪਾਉਣਾ ਕਿਸੇ ਨੇ ਪਾਲੇ, ਨਹੀਂ ਪਾਉਣਾ ਇਸ ਤਰ੍ਹਾਂ ਹੀ ਬਹਿ ਜੇ।
ਵੀ, ਇਹ ਤਰ੍ਹਾਂ ਕੋਈ ਗੱਲਬਾਤ ਨਹੀਂ ਕਿ।
ਠੰਡੀ ਠੰਡੀ ਇੰਨੀ ਵੀ ਇਸ ਤਰ੍ਹਾਂ ਵਿਖਾ ਦਿੰਦੇ ਜੀ।
ਲਓ ਵੀ ਕਰਿਓ ਚੈੱਕ ਇੱਕ ਵਾਰੀ ਨਾਲ ਦੀ ਨਾਲ ਹੀ, ਤੁਹਾਨੂੰ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤਸੱਲੀ ਕਰਾਵਾਂਗੇ।
ਇਹ ਕੋਈ ਆਮ ਜੀ ਵੈੜ ਦੀ ਨਸਲ ਬਰੀਡ ਵਾਲੀ ਵੱਛੀ ਹੈ ਜੀ, ਫਿੱਟ ਲੇਵੇ ਦੀ।
ਆ ਨਹੀਂ ਬਹੁਤ ਵਧੀਆ ਚੰਗੀ ਆ, ਮੈਨੂੰ ਤਾਂ ਮਗਰ ਵੀ ਆਂਦਾ, ਮਗਰ ਬਹੁਤ ਕੁਆਲਿਟੀ ਦੀ ਵੱਛੀ ਆਈ ਆ।
ਹਾਂਜੀ ਹਾਂਜੀ, ਬਹੁਤ ਚੰਗੀ ਜੀ, ਜਰਸੀ ਬਲੈਕ ਜਰਸੀ ਵੱਛੀ ਹੈਗੀ।
ਆ ਜਰਸੀ ਬਲੈਕ ਵਿੱਚ ਹਨਾ, ਬਹੁਤ ਖੂਬਸੂਰਤ ਬੱਚਾ ਮਗਰ। ਇੱਧਰ ਦੋਸਤੋ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਈਏ ਤੁਹਾਨੂੰ ਇੱਕ ਵਾਰੀ, ਉਸ ਤੋਂ ਬਾਅਦ ਆਪਾਂ ਰੇਟ ਪੁੱਛ ਲਵਾਂਗੇ।
ਇਹਦਾ ਇਹਨਾਂ ਵੀ ਜੂੜ ਪਾਉਣਾ ਪਾ ਸਕਦੇ, ਨਹੀਂ ਪਾਉਣਾ ਤੁਹਾਡੀ ਮਰਜ਼ੀ ਆ।
ਆਹ ਦੇਖੋ ਜੀ, ਥੋੜੀਆਂ ਭਲਾ ਭੁਲਾ ਹੋਣਗੀਆਂ ਵੀ ਭਲੂਣ ਹੈਗੀ ਆ।
ਹਾਂਜੀ, ਪਲੂਣ ਹੈਗੀ ਹੈ ਜੀ।
ਲਓ ਜੀ, ਭਲੂਣ ਉਤਰਨ ਤੋਂ ਬਾਅਦ ਦੋਸਤੋ ਪੂਰਾ ਹੱਥੀ ਮੁੱਠੀ ਦਾ ਥਣ ਬਣ ਕੇ ਨਿਕਲ ਆਊਗਾ। ਚਵਾਈ ਕਰਨੀ ਸੌਖੀ ਹੋ ਜਾਂਦੀ ਆ ਥੋੜਾ ਜਿਹਾ ਪਸ਼ੂ ਇੱਕ ਦੋ ਦਿਨਾਂ ਦੇ ਵਿੱਚ ਨਾ, ਜਿਵੇਂ ਭਲੂਣ ਭਲਾਣ ਹੁੰਦੀ ਹੈ ਥੋੜਾ ਜਿਹਾ।
ਪਹਿਲਾਂ ਨਹੀਂ ਐਡੀ ਸੰਧੂ ਸਾਹਿਬ ਹਾਈਟ ਦੇ ਵਿੱਚ ਨਹੀਂ ਵੱਛੀ ਮਿਲਦੀ ਜਿੰਨੀ ਹਾਈਟ ਇਹਦੀ ਆ।
ਹਾਂ ਬਿਲਕੁਲ। ਤੇ ਬਾਕੀ ਮੇਰੇ ਭਰਾ ਜਿਹੜੇ ਕੋਈ ਆਨਲਾਈਨ ਸੌਦਾ ਕਰਨ ਦੇ ਵਿੱਚ ਇੰਟਰਸਟਡ ਨੇ, ਉਹ ਦੂਰ ਨੇੜਿਓਂ ਤੁਸੀਂ ਵੇਖ ਸਕਦੇ ਹੋ ਵੀ ਧਾਰ ਕਿਵੇਂ ਦੀ ਹੈ, ਚਵਾਈ ਕੋਈ ਭੂਰ ਛੱਟਾ ਚੈੱਕ ਕਰਾਉਣ ਤੱਕ ਮਸਲਾ ਆਪਣਾ। ਤੇ ਬਾਕੀ ਦੁੱਧ ਅੱਗੇ ਦੋਸਤੋ ਸੇਵਾ ਦਾ, ਠੀਕ ਆ। ਤੇ ਕੋਈ ਇਹ ਨਹੀਂ ਹੈਗਾ ਕੋਈ ਲੱਤ ਛੜੂ ਕਰਦੀ ਜਾਂ ਵੰਗਾ ਰੱਸੀ ਪਾਉਣੀ ਕਿਸੇ ਵੀਰ ਦੀ ਅੱਗੇ ਇੱਛਾ ਹੁੰਦੀ ਹਰੇਕ ਦੀ, ਬਾਕੀ ਆਂਦੀ ਕੁਛ ਨਹੀਂ ਗੇ।
ਹਾਂਜੀ ਹਾਂਜੀ ਸੰਧੂ ਸਾਹਿਬ ਐਡੀ ਹਾਈਟ ਦੇ ਵਿੱਚ ਨਹੀਂ ਮਿਲਦੀ, ਜਰਸੀ ਸਾਹੀਵਾਲ ਦਾ ਕੰਬੋ ਬਹੁਤ ਘੱਟ ਮਿਲਦਾ ਜੀ।
ਹਾਂ ਲੈ ਵੀ ਬਾਕੀ ਨਿਖੇੜ ਬਹੁਤ ਸੋਹਣਾ, ਠੀਕ ਆ।
ਹਾਈਟ ਦੀ ਹਾਂਜੀ ਹਾਂਜੀ, ਹਾਈਟ ਬਹੁਤ ਜ਼ਿਆਦੀ ਹੈ ਜੀ। ਹਾਈਟ ਦੀ ਗੱਲ ਕਰੀਏ, ਹਾਈਟ ਦੀ ਫੇਸ ਕੁਆਲਿਟੀ ਵੇਖ ਲਓ ਜੀ।
ਹਾਂ ਆਹ ਕਰੋ ਚੈੱਕ, ਵੱਛੀ ਬਹੁਤ ਖੂਬਸੂਰਤ ਆ, ਠੀਕ ਆ ਜੀ। ਬਹੁਤ ਸੋਹਣੀ ਬੂਥੀ, ਛੋਟਾ ਫੇਸ, ਛੋਟੇ ਕੰਨ, ਹਾਈਟ ਪੂਰੀ ਜ਼ਬਰਦਸਤ ਆ, ਠੀਕ ਆ। ਤੇ ਡਾਕਟਰ ਕਿੰਨਾ ਕੁ ਦੁੱਧ ਚਵਾਉਣਾ ਚਾਹੀਦਾ ਇਹਨੂੰ ਖੁੱਲਾ ਡੁੱਲਾ?
ਦੁੱਧ ਸੰਧੂ ਸਾਹਿਬ ਜੇ ਸੇਵਾ ਕਰੋਗੇ ਨਾ ਤਾਂ ਵੀਹ ਤੋਂ ਪਲੱਸ ਆਰਾਮ ਨਾਲ ਚੱਲੂਗੀ, ਚੰਗੀ ਸੇਵਾ ਤੇ।
ਆ ਸੇਵਾ ਤਾਂ ਆਪਣੇ ਭੈਣ ਭਰਾ ਕਰਨਗੇ, ਮੈਂ ਥੋੜੀ ਕਰਨੀ ਵੀਰੇ।
ਹਾਂਜੀ ਹਾਂਜੀ ਸੰਧੂ ਸਾਹਿਬ ਅੰਦਾਜ਼ਾ ਲਾ ਲੈਣਾ ਜੀ ਵੇ।
ਆ ਨਹੀਂ ਨਹੀਂ ਮੈਂ ਤਾਂ ਹੱਸਦਾ ਵੈਸੇ, ਤੇ ਕਰਨੀ ਤਾਂ ਆਪਣੇ ਵੀਰਾਂ ਨੇ ਸੇਵਾ ਜਿੰਨੀ ਚੰਗੀ ਕਰ ਲੈਣ।
ਚਲੋ ਉਹ ਗੱਲ। ਹਾਂਜੀ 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 ਨਹੀਂ ਏਡੀ ਵੈੜ ਦਾ ਕੋਈ ਚੱਕਰ ਹੀ ਨਹੀਂ ਆ ਜੀ, ਨਸਲ ਬਰੀਡ ਦੇ ਹਿਸਾਬ ਨਾਲ ਦੁੱਧ ਚਵਾਉਣਾ ਵੀ ਚਾਹੀਦਾ ਚੌਵੀ ਪੱਚੀ ਲੀਟਰ।
ਹਾਂ ਆ ਬਿਲਕੁਲ ਜੀ ਬਿਲਕੁਲ।
ਹਾਂਜੀ,
ਤੇ ਅੱਛਾ ਡਾਕਟਰ ਵੀਰੇ ਇਹਦਾ ਕਰ ਮੁੱਲ ਇਹ ਦੇ ਦਿਆਂਗੇ ਅੱਜ ਕਿੰਨੇ ਦੀ
ਮੁੱਲ ਸੰਧੂ ਸਾਹਿਬ ਪਚਾਨਵੇਂ ਹਜ਼ਾਰ ਰੁਪਈਆ ਤੇ ਨੱਬੇ ਹਜ਼ਾਰ ਦੀ ਜੈਸ ਨੂੰ ਦੇ ਦਾਂਗੇ।
ਆ? ਨੱਬੇ ਦੀ।
ਹਾਂਜੀ,
ਲਓ ਵੀ ਪਚਾਨਵੇਂ ਹਜ਼ਾਰ ਦੋਸਤੋ ਡਿਮਾਂਡ, ਨੱਬੇ ਹਜ਼ਾਰ।
ਬਾਕੀ ਲੇਵਾ ਵੇਖ ਲਓ ਜੀ ਕਿੱਡਾ ਫਿੱਟ ਲੇਵਾ ਜੀ, ਕੋਈ ਚੱਕਰ ਹੀ ਨਹੀਂ।
ਡਾਕਟਰ ਸਾਹਿਬ ਲੈਸ ਕਰਕੇ ਦੇ ਦਈਏ, ਆਪੇ ਕਰ ਦਿਓ ਮਾਨਤਾਨ ਆ, ਮੌਕੇ ਤੇ ਮਾਨਤਾਨ ਕਰ ਦਿਓ ਬਾਕੀ ਚਲੋ।
ਨਹੀਂ ਬਿਲਕੁਲ ਜਾਇਜ਼ ਹਾਈਟ ਦੀ ਵੇਖ ਲਓ ਕਿੱਡੀ ਵੱਡੀ ਹਾਈਟ। ਕਰਦਾ ਕਰਦਾ ਕਿ ਕੋਈ ਦੂਰ ਆਊਗਾ ਨਾ ਸੰਧੂ ਸਾਹਿਬ ਕਰਾਂਗੇ।
ਹਾਂ ਲਓ ਵੀ ਨੱਬੇ ਹਜ਼ਾਰ ਦੋਸਤੋ ਲੈਣ ਦੇਣਾ, ਠੀਕ ਆ ਜੀ। ਬਾਕੀ ਵਿੱਚੋਂ ਛੋਟ ਛੱਪਾ ਹੋ ਜਾਊਗਾ ਮੌਕੇ ਤੇ, ਸੋ ਜਿਹੜਾ ਭਰਾ ਕੰਟੈਕਟ ਕਰਦਾ ਛੋਟ ਛੱਪਾ ਹੋ ਜਾਊਗਾ।
ਆਪਾਂ ਪਿਛਲੀ ਵੀਡੀਓ 'ਚ ਵੀ ਏਡੀ ਵੈੜ ਪਾਈ ਸੀ ਜਰਸੀ ਸਾਹੀਵਾਲ ਦੀ ਕੰਬੋ ਸੀ, ਤੇ ਉਹ ਵੀ ਪਹਿਲੇ ਫੋਨ ਤੇ ਹੀ ਵਿਕ ਗਈ ਸੀ ਸੰਧੂ ਸਾਹਿਬ।
ਹਾਂਜੀ ਹਾਂ ਨਹੀਂ ਬਹੁਤ ਸੋਹਣੀ ਬੂਥੀ ਬਾਤੀ ਚੰਗੀ ਆ, ਓਵਰਆਲ ਸਾਰੀ ਵੈੜ ਚੰਗੀ ਆ, ਫਿਟਨੈਸ ਬਹੁਤ ਜ਼ਿਆਦੀ ਹੈ, ਗਾਂ ਕੋਈ ਪੰਜ ਚਾਰ ਸੂਬੇ ਕਰਮ ਵਾਲੀ ਪੀਣ ਵਾਲੀ ਆ।
ਬਾਕੀ ਇਹਦੀ ਵੇਖ ਲਓ ਫੇਸ ਕੁਆਲਿਟੀ ਕਿੱਡੀ ਬੋਦੀ ਵਾਲੀ ਹੈ। ਹਾਂਜੀ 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 ਹਾਂਜੀ
ਤੇ ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਡਾਕਟਰ ਇੱਧਰ ਜਿਹੜੀ ਆ ਖੜੀ ਆ,
ਇਹ ਕ੍ਰਾਸ ਦੇ ਵਿੱਚ ਹੀ ਆ ਸੰਧੂ ਸਾਹਿਬ, ਪਿੱਛੇ ਵੱਛੀ ਚੰਗੀ ਹੈਗੀ ਆ, ਏ ਬੀ ਸੀ ਸਿਮਨ ਦੀ ਆ।
ਮਗਰ ਵੱਛੀ ਆ ਗਈ ਆ। ਲਓ ਜੀ ਨਾੜੂਏ ਨਾਲ ਆ ਬੱਚਿਆਂ ਦੇ, ਠੀਕ ਆ ਜੀ। ਕਿੰਨਵਾਂ ਦੂਜਾ ਕਿ ਤੀਜਾ ਦਿਨ ਅੱਜ ਨੂੰ?
ਹਾਂਜੀ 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 ਦੂਜਾ ਦਿਨ ਹੀ ਹੈ ਜੀ।
ਦੂਸਰਾ ਦਿਨ ਆ, ਠੀਕ ਆ ਜੀ। ਤੇ ਵੈੜ ਤੁਸੀਂ ਚੈੱਕ ਕਰੋ, ਕ੍ਰੋਸ ਜਿਹਾ ਰੰਗ ਆ, ਬਲੈਕ ਰੰਗ ਤੇ ਬਲੈਕ ਥਣ, ਤੇ ਬਿਲਕੁਲ ਪੀੜੀ ਦੇ ਪਾਵਿਆਂ ਵਾਂਗੂ ਲੱਗਾ, ਠੀਕ ਆ ਜੀ, ਚਾਰੇ ਗੁੱਠਾਂ ਤੇ।
ਤੇ ਪੰਦਰਾਂ ਸੋਲਾਂ ਲੀਟਰ ਬੋਲੇ ਤੋਂ ਸਟਾਰਟਿੰਗ ਆ।
ਹੂੰ ਨਾ ਕਰੋ ਚੈੱਕ ਵੀ।
ਹਾਂਜੀ,
ਸੋ ਪੰਦਰਾਂ ਸੋਲਾਂ ਲੀਟਰ ਤੋਂ ਦੋਸਤੋ ਸਟਾਰਟਿੰਗ ਆ ਬੌਲਾ, ਤੇ ਪਲੀ ਗੁਲੀ ਚੰਗੀ ਆ ਵੈਸੇ।
ਵੱਡੀ ਵੈੜ।
ਚਲੋ ਸੂਸ ਵਾਜ ਇੱਕ ਵਾਰੀ ਪਸ਼ੂ ਆ ਕੇ ਥੋੜਾ ਜਿਹਾ ਫਰਕ ਜ਼ਰੂਰ ਪੈ ਜਾਂਦਾ।
ਬਾਕੀ ਸੰਧੂ ਸਾਹਿਬ ਦੂਰੋਂ ਆਈਆਂ ਅਜੇ, ਤੁਹਾਨੂੰ ਪਤਾ ਵੀ ਪਹੁੰਚੀਆਂ ਵੀ ਅਜੇ ਥੋੜਾ ਟਾਈਮ ਹੀ ਹੋਇਆ, ਅੱਧੇ ਘੰਟੇ ਪਹਿਲਾਂ ਹੀ।
ਹਾਂ
ਥਣ ਥੁਣ ਬੜਾ ਚੰਗਾ ਲੱਗਾ ਜੀ।
ਆਹ ਕਰੋ ਚੈੱਕ ਜੀ, ਠੀਕ ਆ।
ਬਾਕੀ ਵੱਛੀ ਚੰਗੀ ਆ ਗਈ ਜੇ ਮਗਰ, ਐਚ ਐਫ ਦੀ ਵੱਛੀ ਆ ਜੀ। ਖੁਦ ਵੀ ਵੈੜ ਚੰਗੀ ਆ ਜੀ, ਠੰਡੀ ਸੀਲ ਲੱਗ ਗਿਆ।
ਲਓ ਜੀ, ਠੀਕ ਆ ਜੀ। ਬਿਲਕੁਲ ਬਿਲਕੁਲ ਬਿਲਕੁਲ, ਮਿਲਦੀ ਮਿਲਾਉਂਦੀ ਆ, ਠੰਡੀ ਧੀਰੀ ਆ ਪੂਰੀ।
ਮੈਂ ਕਿਹਾ ਜਿਸ ਤਰ੍ਹਾਂ ਮਰਜ਼ੀ ਜੂੜ ਕਿਸੇ ਨੇ ਪਾਉਣਾ ਪਾਲੇ, ਨਹੀਂ ਪਾਉਣਾ ਉਹਦੀ ਮਰਜ਼ੀ ਆ, ਧਾਰਾ ਮਰਾ ਦੇ।
ਲੈ ਵੀ ਆਪ ਜੀ ਮਾਰੋ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦੋਸਤੋ ਦਿਖਾ ਦਿੰਦੇ ਆ, ਠੀਕ ਆ ਜੀ।
ਕਿਉਂਕਿ ਕਈ ਵੀਰ ਭੈਣ ਭਰਾ ਆਨਲਾਈਨ ਗਾਂ ਮੰਗਾ ਲੈਂਦੇ ਜੀ, ਆਪਾਂ ਧਾਰਾ ਤਾਰ ਕੇ ਮਾ ਵਿਖਾਈ ਦੇ ਦੀਆਂ ਜੀ,
ਬਿਲਕੁਲ ਜੀ ਬਿਲਕੁਲ। ਲਓ ਵੀ ਬੱਚਾ ਪੂਰੇ ਐਕਟਿਵ ਨੇ, ਬੱਚੇ ਤਿੰਨੇ ਜਿਹੜੇ ਪੂਰੇ ਐਕਟਿਵ ਆ, ਠੀਕ ਆ ਜੀ। ਬੱਚੀਆਂ ਮਗਰ ਆ, ਤਿੰਨੇ ਪੂਰੀਆਂ ਐਕਟਿਵ, ਨਾੜੂਏ ਨਾਲ ਆ ਬੱਚਿਆਂ ਦੇ। ਦਿਨਾਂ ਦੇ ਵਿੱਚ ਕੋਈ ਦੂਜਾ ਦੂਜਾ ਦਿਨ ਇਹਨਾਂ ਨੂੰ ਹੋਇਆ ਜੇ ਸੂਈਆਂ ਨੂੰ। ਪੰਦਰਾਂ ਪੰਦਰਾਂ ਸੋਲਾਂ ਸੋਲਾਂ ਲੀਟਰ ਤੇ ਜਿਹੜੀ ਸਟਾਰਟਿੰਗ ਇਹਨਾਂ ਦੀ ਬੌਲੀ ਦੀ ਅੱਜ।
ਧਾਰਾ ਹੀ ਮਾਰ।
ਤੇ ਆ ਤੁਹਾਡੇ ਸਾਹਮਣੇ ਆਪਾਂ ਕਰ ਦਿੰਦੇ ਆ ਪੇਸ਼, ਚਵਾਈ ਦਾ ਪਤਾ ਲੱਗ ਜੂਗਾ, ਠੀਕ ਆ ਜੀ। ਸੋ ਆਹ ਦੇਖਿਓ ਜੀ, ਆਹ ਦੇਖੋ ਜੀ, ਠੀਕ ਆ। ਇਹ ਅਗਲੇ ਥਣਾਂ ਦੀ ਚਵਾਈ ਤੁਸੀਂ ਦੇਖ ਰਹੇ ਜੀ। ਕੋਈ ਭੂਰ ਭਰਤ ਨਹੀਂ ਕੀ ਹਰਪ੍ਰੀਤ?
ਨਹੀਂ ਨਹੀਂ ਸੰਧੂ ਸਾਹਿਬ,
ਅੱਛਾ ਜੀ, ਹਾਂ ਬਿਲਕੁਲ ਜੀ। ਆਹ ਲਓ, ਕੋਈ ਗੱਲ ਨਹੀਂ
ਕੱਲੀ ਕੱਲੀ ਮਾਰਦੇ ਆ ਧਾਰ, ਬੋਲੇ ਹੱਥ ਨਾਲ।
ਵੀ ਆਪਣਾ ਵਿਖਾਉਣ ਦਾ ਮਕਸਦ ਹੀ ਇਹ ਆ ਵੀ ਚਲੋ ਹੁਣ ਕਿਹੜਾ ਵੀ ਆਪਾਂ ਬੋਲਾ ਮਿਣ ਕੇ ਦੇਣਾ ਵੀਰਾਂ ਨੂੰ ਵੀ ਕਿਸੇ ਰਕਮ ਦੇ।
ਨਹੀਂ ਨਹੀਂ ਸੰਧੂ ਸਾਹਿਬ, ਹਾਂਜੀ ਤਾਜੀ ਸੂਈ ਦਾ ਹੁੰਦਾ ਸੰਧੂ ਸਾਹਿਬ, ਜ਼ਿਆਦਾਤਰ ਵੀ ਥਾਂ ਨਹੀਂ ਵੇਖਣੇ ਹੁੰਦੇ ਆ।
ਹਾਂ, ਬਾਕੀ ਇਹ ਬੋਲੇ ਤੋਂ ਸਾਫ਼ ਤਾਂ ਹੋ ਗਈਆਂ ਨਾ।
ਹਾਂਜੀ ਹਾਂਜੀ,
ਹਾਂ, ਆਹ ਲਓ ਜੀ, ਠੀਕ ਆ। ਪੋਲੀ ਆ ਚੋਈ ਚੋਈ ਤੇ ਪੂਰਾ ਹੱਥੀ ਪਕੜ ਦੇ ਵਿੱਚ ਥਣ ਆਉਂਦਾ ਤੇ ਹਾਂ, ਸੋ ਵਜਨ ਵਜੂਦ ਚੰਗਾ, ਸੋ ਵਸ਼ੀ ਓਵਰ।
ਬਾਕੀ ਵਜਨ ਵਜੂਦ ਬੜਾ ਚੰਗਾ ਜੀ, ਵੱਛੀ ਚੰਗੀ ਬਰੀਡ ਦੀ ਵੱਛੀ ਆ।
ਬਾਕੀ ਮੇਰੇ ਵੀਰ ਬਹੁਤੇ ਕਹਿ ਦਿੰਦੇ ਵੀਰ ਜ਼ੂਮ ਲਾਉਂਦੇ ਤੁਸੀਂ, ਜ਼ੂਮ ਦੋਸਤੋ ਮੈਂ ਥਣਾਂ ਤੇ ਤਾਂ ਲਾਉਣਾ ਵੀ ਇੱਕ ਵਾਰੀ ਨੇੜਿਓਂ ਤੁਹਾਨੂੰ ਜਿੰਨੀ ਵੀ ਕਲੋਜ਼ ਕਰਕੇ ਦਿਖਾਈ ਜਾਵੇ ਧਾਰ ਕਿਵੇਂ ਆ। ਬਾਕੀ ਪਸ਼ੂ ਨੂੰ ਵੱਡੇ ਕਰਕੇ ਛੋਟੇ ਕਰਕੇ ਵਿਖਾਉਣ ਦਾ ਆਪਣਾ ਮਕਸਦ ਨਹੀਂ ਹੁੰਦਾ ਕਦੇ ਵੀ, ਆਪਾਂ ਵਿੱਚ ਦੱਸ ਦਈਦਾ, ਠੀਕ ਆ ਜੀ।
ਨਹੀਂ ਨਹੀਂ ਸੰਧੂ ਸਾਹਿਬ ਸਹੀ ਗੱਲ ਆ। ਬਾਕੀ ਨਹੀਂ ਨਹੀਂ ਤੁਸੀਂ ਤਾਂ ਜ਼ਿਆਦਾਤਰ ਜ਼ਿਕਰ ਕਰ ਹੀ ਦਿੰਦੇ, ਕਮੈਂਟ ਕਰਨ ਵਾਲਿਆਂ ਸੰਧੂ ਸਾਹਿਬ ਕਰ ਹੀ ਦੇਣਾ ਹੁੰਦਾ, ਜਿਹੜੇ ਵਿਹਲੇ ਬੈਠੇ ਰਜਾਈਆਂ 'ਚ। ਠੰਡ ਦਾ ਟਾਈਮ ਤੁਹਾਨੂੰ ਪਤਾ, ਸਿਆਲ ਦੇ ਟਾਈਮ ਤੇ ਜ਼ਿਆਦਾ ਕਮੈਂਟ ਕਰਦੇ ਆ।
ਆ ਚਲੋ ਨਹੀਂ ਨਹੀਂ ਕੋਈ ਗੱਲ ਨਹੀਂ ਵੀਰੇ, ਉਹ ਆਪਾਂ ਚਲੋ ਇੱਕ ਗੱਲ ਉਹਨਾਂ ਨੂੰ ਨੋਟ ਕਰਾਈ ਆ ਵੀ ਕਿਸੇ ਨੂੰ ਲੱਗਦਾ ਵੀ ਜ਼ੂਮ ਥੋੜਾ ਥਣਾਂ ਨੂੰ ਤਾਂ ਕਰਕੇ ਵਿਖਾਈਦਾ ਵੀ ਪਤਾ ਲੱਗ ਜੇ।
ਹਾਂਜੀ ਨਹੀਂ ਸੰਧੂ ਸਾਹਿਬ, ਉਹ ਪਤਾ ਕਿਹੜੇ ਕਰਦੇ ਕਮੈਂਟ, ਜਿਨ੍ਹਾਂ ਗਾਵਾਂ ਨਹੀਂ ਰੱਖੀਆਂ।
ਹਾਂ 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 ਹਰ ਆਪਣੇ ਵੀਰ ਸਾਹਿਬ ਇਹਦਾ ਕੀ ਮੁੱਲ ਕਰਾਂਗੇ, ਦਵਾਂਗੇ ਕਿੰਨੇ ਦੀ ਬੱਚੀ?
ਇਹ ਸੰਧੂ ਸਾਹਿਬ ਮੁੱਲ ਜੋ ਮਰਜ਼ੀ ਕਰ ਲਈਏ, ਇਹ ਪਝੱਤਰ ਹਜ਼ਾਰ ਦੀ ਦੇ ਦਾਂਗੇ।
ਪਝੱਤਰ ਦੀ।
ਹਾਂਜੀ,
ਕਸਰਾ ਕੁਸਰਾ ਕੱਢ ਕੇ ਦੇ ਦਈਏ ਬਹੱਤਰ ਦੀ।
ਬਹੱਤਰ ਦੀ ਦੇ ਦਾਂਗੇ ਸੰਧੂ ਸਾਹਿਬ। ਹਾਂਜੀ,
ਲਓ ਵੀ ਬਹੱਤਰ ਹਜ਼ਾਰ ਦੀ ਇਹ ਮਿਲ ਜੂਗੀ, ਮਗਰ ਵੱਛੀ ਆ। ਤੇ ਸਟਾਰਟਿੰਗ ਤੁਹਾਨੂੰ ਦੱਸ ਹੀ ਦਿੱਤਾ ਵੀ ਪੰਦਰਾਂ ਤੋਂ ਪਲੱਸ, ਪੰਦਰਾਂ ਸੋਲਾਂ ਲੀਟਰ ਤੋਂ ਪਲੱਸ ਜਿਹੜੀ ਸਟਾਰਟਿੰਗ ਆ। ਇੱਧਰ ਡਾਕਟਰ ਇੱਕ ਹੋਰ ਆਪਣੇ ਕੋਲ ਇੱਕ ਕ੍ਰੋਸ ਅੰਗ ਦੇ ਵਿੱਚ ਆ ਵੈੜ ਆ ਗਈ ਐਚ ਐਫ, ਮੂੰਹੋਂ ਛੇ ਦੰਦ ਆ ਗਈ,
ਇਹ ਛਿੱਗੀ ਜੇ ਮੂੰਹ ਜੇ ਛੇ ਦੰਦ ਆ ਤੇ ਪਰਸੋਂ ਸੂਈ ਆ ਤੇ ਚੌਦਾਂ ਪੰਦਰਾਂ ਲੀਟਰ ਬੋਲੇ ਤੋਂ ਸਟਾਰਟਿੰਗ ਕੀਤੀ ਜੇ, ਤੇ ਸਵੇਰੇ ਮਾਰਨਿੰਗ ਆਪਾਂ ਅੱਠ ਵਜੇ ਚਵਾਈ ਕਰਕੇ ਲਿਆਂਦੀ ਜੇ ਜੀ।
ਠੀਕ ਆ ਜੀ। ਅੱਜ ਹੀ ਆਈ ਆ,
ਹਾਂਜੀ, ਅੱਜ ਹੀ ਲਿਆਂਦੀ ਆਪਾਂ, ਪਹਿਲਾਂ ਰਾਤੀ ਚੋਈ ਆ, ਫਿਰ ਸਵੇਰੇ ਆਪਾਂ ਅੱਠ ਵਜੇ ਚੋ ਕੇ ਤਸੱਲੀ ਕਰਕੇ ਫਿਰ ਲੈ ਗਿਆ ਜੀ।
ਠੀਕ ਆ। ਹਾਂ, ਅੱਜ ਦੂਜਾ ਦਿਨ ਹੀ ਆ ਫਿਰ ਇਹਨੂੰ ਜੀ।
ਹਾਂਜੀ, ਦੂਜਾ ਦਿਨ ਹੀ।
ਲਓ ਵੀ ਆ ਤਕਰੀਬਨ ਕੋਈ ਹੋਊਗਾ ਕੋਈ ਬਾਰਾਂ ਦਸ ਬਾਰਾਂ ਤੇਰਾਂ ਲੀਟਰ ਬੋਲਾ, ਠੀਕ ਆ।
ਹਾਂਜੀ ਹਾਂਜੀ ਹੈਗਾ ਸੰਧੂ ਸਾਹਿਬ।
ਲਓ ਵੀ ਬਾਹਰ ਦੋਸਤੋ, ਕੱਦ ਕੁੱਦ ਵੱਡਾ, ਇੱਕ ਵਾਰੀ ਸੂਸ ਸਵਾ ਦੇ ਵਿੱਚ ਆ ਥੋੜੀ ਜੀ,
ਨਹੀਂ ਸੰਧੂ ਸਾਹਿਬ, ਪੈਂਡੇ 'ਚ ਬਹੁਤ ਇੱਕ ਸੌ ਵੀਹ ਤੀਹ ਕਿਲੋਮੀਟਰ ਪੈਂਡਾ ਕੀਤਾ ਜੀ ਇਹਨੇ, ਸਫ਼ਰ ਕੀਤਾ।
ਉਹ ਸਫ਼ਰ ਦਾ ਬਹੁਤ ਫਰਕ ਪੈ ਜਾਂਦਾ।
ਹਾਂਜੀ, ਇੱਕ ਤਾਸੂ ਸਵਾਦ ਦੇ ਵਿੱਚ ਆਈ, ਬਾਕੀ ਨਸਲ ਬਰੀਡ ਆਈ ਆ ਤੇ ਦੰਦਾਂ ਦੇ ਵਿੱਚ ਦੰਦ ਕਨਫਰਮ ਕਰਾ ਦਿੰਦੇ ਆ।
ਆਹ ਦੇਖੋ, ਹਾਂਜੀ, ਆ ਕੰਨੀਆਂ ਖਲੋਤੀਆਂ ਨੇ।
ਮੈਂ ਕਿਹਾ ਜੇ ਖਲੋਤੀਆਂ ਜੀ, ਕੱਢੀਆਂ ਹੀ ਆ ਜੀ।
ਲਓ ਜੀ, ਕੱਢੀਆਂ।
ਹਾਂਜੀ,
ਹੂੰ ਲਓ ਜੀ, ਬਾਕੀ ਵੇਲ ਵੂਲ ਬਹੁਤ ਜ਼ਿਆਦੀ ਆ, ਲੰਬਾਈ ਪੂਰੀ ਆ ਬੈਠ ਦੀ, ਠੀਕ ਆ ਜੀ। ਤੇ
ਆ ਵੇਖ ਲਓ ਸੰਧੂ ਸਾਹਿਬ, ਉੱਚੀ ਲੰਮੀ ਬਹੁਤ ਹੈ ਸੰਧੂ ਸਾਹਿਬ, ਬੋਦੀ ਵਾਲੀ ਵੱਛੀ ਆ।
ਹੂੰ ਆਹ ਦੇਖੋ ਜੀ, ਸੋ ਵਿਰਲ ਵੁਰਲ ਕਾਫੀ ਏ। ਆਹ ਵੇਖੋ, ਗੈਪ ਗੂਪ ਬਹੁਤ ਜ਼ਿਆਦਾ ਆਪਸੀ ਥਣਾਂ ਦਾ, ਤੇ ਤਕਰੀਬਨ ਆਪਾਂ ਜੇਕਰ ਤੁਹਾਨੂੰ ਨੋਟ ਕਰਾਈਏ ਤਾਂ ਪੰਜ ਪੰਜ ਛੇ ਸੱਤ ਸੱਤ ਇੰਚ ਤੇ ਥਣ ਲੱਗਾ। ਸੋ ਵੰਡ ਸਪੇਸ ਚੰਗੀ ਆ, ਠੀਕ ਆ। ਤੇ ਕੋਈ ਬਾਰਾਂ ਤੇਰਾਂ ਤੇਰਾਂ ਲੀਟਰ ਤੋਂ ਸਟਾਰਟਿੰਗ ਹੈ ਵੀ ਕੱਲ ਦੀ ਸੂਈ ਹੈ ਤਕਰੀਬਨ। ਇਹਦੇ ਮਗਰ, ਸੌਰੀ ਦੋਸਤੋ, ਇਹਦੇ ਮਗਰ ਜਿਹੜੀ ਫੀਮੇਲ ਕਾਫ ਆ, ਵੱਛੀ ਆ, ਤੇ ਕੱਦ ਵੱਡਾ, ਕੱਦ ਉੱਚਾ ਇਸ ਵੈੜ ਦਾ, ਠੀਕ ਆ ਜੀ। ਤੇ ਸੂਸਵਾ ਦੇ ਵਿੱਚ ਥੋੜਾ ਜਿਹਾ ਪਸ਼ੂ ਲੱਕਾ ਜਿਹਾ ਲਾ ਜਾਂਦੇ ਇੱਕ ਵਾਰੀ ਸਿੱਧੇ ਸੁੱਧੇ ਹੋਣ ਦੇ ਵਿੱਚ, ਸਾਰੇ ਭਰਾਵਾਂ ਨੂੰ ਪਤਾ ਕੋਈ ਅੱਠ ਦਸ ਦਿਨ ਲੱਗ ਜਾਂਦੇ ਆ। ਨਾਰਮਲ ਨੂੰ ਦਰਮਿਆਨੀ ਜਿਹੜੀ ਭਲੂਣ ਭਲ ਭੁਲ ਜਿਹੜੀ ਤੁਹਾਨੂੰ ਹਵਾਨੇ ਚੱਡੇ ਦੇ ਉੱਪਰ ਨਜ਼ਰ ਆਊਗੀ।
ਬਾਕੀ ਵੱਛੀ ਮਨਾਂ ਨੇ ਚੰਗਾ ਭਰਾਇਆ ਸੰਧੂ ਸਾਹਿਬ, ਬਾਕੀ ਕਨਫਰਮ ਨਹੀਂ ਕਰਾਇਆ।
ਮਗਰ ਵੱਛੀ ਆ ਗਈ ਆ ਦੇਖੋ।
ਹਾਂਜੀ, ਇਹ ਵੀ ਆ ਸੀਮਨ ਦੀ ਆ।
ਵੈਸੇ ਤਿੰਨ ਵਹਿੜਾਂ ਸੂਈਆਂ, ਤਿੰਨਾਂ ਮਗਰ ਵੱਛੀਆਂ, ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ, ਇੱਕ ਵਾਰੀ ਫਿਰ ਤੁਹਾਨੂੰ ਨਾਲ ਦੀ ਨਾਲ ਬੱਚੇ ਦਿਖਾਈ ਵੀ ਜਾਂਦੇ ਪਏ ਆ, ਠੀਕ ਆ। ਸੋ ਬਾਕੀ ਇਹ ਡਾਕਟਰ ਸਾਹਿਬ ਕਿੰਨੇ ਦੀ ਦੇ ਦਈਏ?
ਇਹ ਸੰਧੂ ਸਾਹਿਬ ਮੁੱਲ ਜੋ ਮਰਜ਼ੀ ਕਰ ਲਈਏ, ਇਹ ਆਪਾਂ ਪਝੱਤਰ ਹਜ਼ਾਰ ਦੀ ਜੈਸ ਨੂੰ ਹੀ ਦੇਣੀ ਆ, ਬਿਲਕੁਲ ਜਾਇਜ਼ ਮੁੱਲ ਜੀ।
ਹਾਂ, ਪਝੱਤਰ ਦੀ। ਅੱਛਾ ਜੀ, ਜਾਇਜ਼ ਹੋਇਆ ਨਹੀਂ, ਬਾਕੀ ਲੈਸ ਲੂਸ ਕਰਕੇ ਦਈਏ।
ਹਾਂ, ਨਹੀਂ ਨਹੀਂ ਸੰਧੂ ਸਾਹਿਬ, ਬਿਲਕੁਲ ਜਾਇਜ਼ ਜੇ। ਬਾਹਰ ਤੁਹਾਨੂੰ ਪਤਾ ਏਡੀ ਵੱਛੀਆਂ ਦਾ ਮੁੱਲ ਬੜਾ ਕਰਦੇ ਜੀ।
ਹੁਣ ਭਰਾਵੋ ਮੈਂ ਤਾਂ ਬਥੇਰਾ ਕਹਿ ਦੇਣਾ ਸਾਰਿਆਂ ਨੂੰ ਲੈਸ ਕਰ ਦਿਓ, ਲੈਸ ਕਰ ਦਿਓ। ਬਾਕੀ ਚਲੋ ਮੌਕੇ ਤੇ ਵੀਰਾਂ ਦਾ ਵੀ ਕਰ ਦਿਆਂਗੇ, ਜਿਹੜੇ ਵੀਰ ਨੂੰ ਪਸੰਦ ਆਉਂਦੀ ਆ, ਜਚੂਗੀ, ਉਹ ਲੈਸਾਂ ਦਾ ਵੀ ਕਰ ਦਿਆਂਗੇ, ਠੀਕ ਆ।
ਹਾਂਜੀ ਹਾਂਜੀ, ਬਾਕੀ ਬਾਂਦੀ ਬੂੰਦੀ ਕਿਸੇ ਨੇ ਵੀਡੀਓ ਮੰਗਾਉਣੀ, ਲੇਵਾ ਬਹੁਤ ਕਰਦੀ ਸ਼ਾਮਾਂ ਨੂੰ।
ਆ ਥੋੜੀ ਚੁਆਈ ਚੁਈ ਥੋੜੀ ਲੇਟ ਕੀਤੀ ਆ।
ਅਜੇ ਸਵੇਰ ਦਾ ਟਾਈਮ ਆ, ਅੱਠ ਵਜੇ ਚੋਗੇ ਲੈਂਦੀ ਹੈ ਜੀ।
ਆ ਹੁਣ ਤਕਰੀਬਨ ਸਾਢੇ ਕੁ ਗਿਆਰਾਂ ਵਜੇ ਦਾ ਸਮਾਂ।
ਹਾਂਜੀ ਹਾਂਜੀ,
ਲਓ ਵੀ ਭਰਾਵੋ, ਪਝੱਤਰ ਹਜ਼ਾਰ ਦੇ ਵਿੱਚੋਂ ਮਾਨਤਾ ਨਾ। ਇੱਥੋਂ ਤੱਕ ਜਿਹੜੇ ਦੋਸਤੋ ਆਪਾਂ ਤੁਹਾਨੂੰ ਪਸ਼ੂ ਦਿਖਾਉਣੇ ਸੀਗੇ, ਇਹ ਸੂਏ ਸਵਾਏ ਆ, ਠੀਕ ਆ। ਇੱਧਰ ਆਪਾਂ ਤੁਹਾਨੂੰ ਦੋ ਵਹਿੜਾਂ ਦਿਖਾ ਦਿੰਦੇ ਆ। ਇਹ ਗੱਭਣ ਤਿਆਰੀ ਵਾਲੀਆਂ ਵਹਿੜਾਂ ਨੇ ਤੇ ਹਾਈਟ ਮੀਡੀਅਮ ਦੇ ਵਿੱਚ ਅਗਲੀ ਤੁਹਾਨੂੰ ਚੌਥੇ ਨੰਬਰ ਤੇ ਵੱਛੀ ਦਿਖਾਉਣ ਲੱਗੇ ਆ। ਡਾਕਟਰ ਕ੍ਰੋਸ ਅੰਗ ਦੇ ਵਿੱਚ ਕੋਈ ਐਚ ਐਫ ਤੇ ਸਾਹੀਵਾਲ ਦਾ ਮੰਨ ਲਿਓ।
ਗਰਲੈਂਡੋ 'ਚ ਵੀ ਆ ਜਾਂਦੀ ਸੰਧੂ ਸਾਹਿਬ ਥੋੜਾ ਉੱਨੀ ਇੱਕੀ।
ਅੱਛਾ ਜੀ, ਮੈਨੂੰ ਤਾਂ ਇੱਕ ਦੇ ਵਿੱਚ ਹੀ ਸਾਰੀਆਂ ਨਸਲਾਂ ਆ ਗਈਆਂ ਡਾਕਟਰ ਹੈ।
ਹਾਂ
ਇਹ ਲੈਂਦੀ ਆ ਦਿਨ ਹਜੇ ਨਾ
ਸੰਧੂ ਸਾਹਿਬ, ਦੁੱਧ ਦਾ ਰਿਕਾਰਡ ਵੀ ਚੰਗਾ ਜੀ, ਬਾਈ ਤੇਈ ਲੀਟਰ ਪਹਿਲਣ ਨੇ ਚੋਇਆ ਏ।
ਬਾਈ ਤੇਈ ਲੀਟਰ।
ਬਾਕੀ ਥਣ ਲੇਵਾ ਦੱਸਦਾ ਵੀ ਆ ਸੰਧੂ ਸਾਹਿਬ।
ਹਾਂ ਲਓ ਦੋਸਤੋ, ਹਾਈਟ ਮੀਡੀਅਮ ਆ, ਪਰ ਵੇਲ ਵੇਲ ਤੋਂ ਭਾਵ ਇਹ ਵੀ ਲੰਬਾਈ ਲੰਬੀ ਵੈੜ ਦੀ ਪੂਰੀ ਆ, ਲੰਬੀ ਬਹੁਤ ਜ਼ਿਆਦੀ ਆ, ਠੀਕ ਆ ਜੀ। ਹਾਈਟ ਮੀਡੀਅਮ ਦੇ ਵਿੱਚ ਆ।
ਤੇ ਫੇਸ ਕੁਆਲਿਟੀ ਦੀ ਗੱਲ ਕਰ ਲਈਏ, ਜਰਸੀ 'ਚ ਵੀ ਫੇਸ ਕੁਆਲਿਟੀ ਆ ਜਾਂਦੀ ਆ।
ਹਾਂ
ਥਣ ਲੇਵੇ ਦੀ ਗੱਲ ਕਰ ਲਈਏ ਤੇ ਗਰਲੈਂਡੋ ਵਾਲਾ ਤੇ ਤਾਂ ਲੇਵਾ ਹੁੰਦਾ ਜੀ।
ਹਾਂ ਮਤਲਬ ਇਹ ਵੀ ਜਿਹਨੂੰ ਕਈਆਂ ਨੂੰ ਸ਼ੌਂਕ ਜਰਸੀ ਦਾ ਵੀ ਆ, ਐਚ ਐਫ ਦਾ ਵੀ ਆ, ਗਰਲੈਂਡੋ ਦਾ ਵੀ ਆ।
ਹਾਂ, ਗਰਮੀ ਨਹੀਂ ਮਨਾਉਣੀ ਸੰਧੂ ਸਾਹਿਬ ਇਹਨੇ।
ਉਹ ਨਹੀਂ, ਬਿਲਕੁਲ ਜੀ ਬਿਲਕੁਲ। ਤੇ ਇਹ ਡਾਕਟਰ ਸੂਆ ਸੂਆ ਕਿੰਨਾ?
ਬਾਕੀ ਥਣ ਲੇਵੇ ਦੀ ਵੇਖ ਲਓ ਵੀ ਕਿੰਨੀ ਜ਼ਿਆਦੀ ਖਬਰਦਾਰ ਆ ਥਣ। ਇਹ ਸੂਆ ਦੂਜਾ ਜੀ।
ਹੂੰ ਇੱਥੇ ਰੋਕਿਆ ਡਾਕਟਰ, ਆ ਰੋਕਿਆ ਜੀ। ਆਹ ਦੇਖੋ ਜੀ, ਹਜੇ ਡਾਕਟਰ ਲੈ ਜੂਗੀ ਪੰਜ ਸੱਤ ਅੱਠ ਦਿਨ ਹਜੇ, ਹਫਤਾ ਮੰਨ ਕੇ ਹਟ ਗਿਆ।
ਹਾਂਜੀ ਸੰਧੂ ਸਾਹਿਬ, ਇਹਦੇ ਛੇ, ਹਾਂਜੀ ਹਾਂਜੀ ਹਫਤਾ ਮੰਨ।
ਲਓ ਵੀ ਇੱਕ ਹਫਤਾ ਦੋਸਤੋ ਮੰਨ ਕੇ ਸੌਦਾ ਕਰ ਲਿਓ।
ਬਾਕੀ ਪਿੱਛੇ ਪੁੱਛੇ ਦੀ ਆਪਣੀ ਭੂਰ ਛੱਟੇ ਦੀ ਉਹਦੀ ਗਰੰਟੀ ਹੈ।
ਥਣ ਵੇਖੋ ਤੁਸੀਂ,
ਥਣ ਲੇਵੇ ਦੀ ਬੜੀ ਖਬਰਦਾਰ ਜੇ।
ਬਹੁਤ ਖੂਬਸੂਰਤ ਆ, ਰੋਕ ਰੋਕ ਦਾ ਥਣ ਆ, ਠੀਕ ਆ ਜੀ। ਤੇ ਢਿੱਲ ਢੁੱਲ ਲੇਵੇ ਦੇ ਵਿੱਚ ਬਹੁਤ ਜ਼ਿਆਦੀ, ਸੋ ਨਾਰਮਲੀ ਵੇਖ ਕੇ ਤੁਸੀਂ ਜੱਜਮੈਂਟ ਕਰ ਹੀ ਲੈਣੀ ਆ।
ਤਿਆਰੀ ਆਉਂਦੀ ਆਉਂਦੀ ਸੰਧੂ ਸਾਹਿਬ ਬਹੁਤ ਜ਼ਿਆਦਾ ਲੇਵਾ ਭਰੂਗੀ ਜੀ।
ਬਹੁਤ ਪਿਆਰੀ ਵੈੜ ਆ, ਠੀਕ ਆ ਜੀ। ਬਾਕੀ ਲੇਵੇ ਹਵਾਨੇ ਦੀ ਬੜੀ ਸਫਾਈ ਆ। ਤੇ ਤਿੱਪਣ ਆ ਡਾਕਟਰ ਸਾਹਿਬ ਓਕੇ ਰਿਪੋਰਟ
ਬਿਲਕੁਲ ਓਕੇ ਸੰਧੂ ਸਾਹਿਬ, ਆਪਾਂ ਕਿਲੋ ਚਵਾ ਦਾਂਗੇ ਵੀਡੀਓ ਕਾਲ ਦੇ ਵਿੱਚ ਜੀ, ਕਿਹਨੇ ਇੱਥੇ ਆਵੇ ਤਸੱਲੀ ਕਰ ਲੈ ਆਪਣੀ।
ਦੇਣੀ ਕਿੰਨੇ ਦੀ ਆ, ਦੇਵਾਂਗੇ ਕਿੰਨੇ ਦੀ ਅੱਜ?
ਸੰਧੂ ਸਾਹਿਬ ਮੁੱਲ ਜੋ ਮਰਜ਼ੀ ਕਰ ਲਈਏ, ਪਚਾਸੀ ਦੇ ਦਾਂਗੇ।
ਬੱਲਾ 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 ਡਾਕਟਰ, ਐਂਡ ਤੋਂ ਐਂਡ ਦੀ ਗੱਲ ਕਰੀਏ
ਨਹੀਂ ਸੰਧੂ ਸਾਹਿਬ, ਬਾਹਰ ਨਾ ਪਤਾ ਕੀ ਚੱਕਰ ਜੇ, ਬਾਹਰੋਂ ਮੁੱਲ ਲਾ ਕੇ ਚੀਜ਼ਾਂ ਮਿਲਦੀਆਂ ਜੇ ਹੁਣ।
ਆ, ਬਾਹਰ ਮੈਨੂੰ ਪਤਾ ਕਈ ਥਾਵਾਂ ਤੇ ਬਰਫ਼ ਵੀ ਪਈ ਆ ਤੇ ਗਾਂ ਧੁੰਦ ਧੁੰਦ ਵੀ ਪਈ ਆ।
ਬਿਆਸੀ ਹਜ਼ਾਰ ਦੀ ਦੇ ਦਾਂਗੇ ਸੰਧੂ।
ਬਿਆਸੀ ਦੀ।
ਹਾਂਜੀ।
ਲਓ ਵੀ ਇਹਦੇ ਦੋਸਤੋ ਬੰਨੀ ਥੰਨੀ ਆ, ਵੈਸੇ ਦਿਨਾਂ ਦੇ ਹਿਸਾਬ ਕਿਤਾਬ ਨਾਲ ਹੀ ਗੱਲ ਬੰਨੀ ਆ ਤੇ ਛੇ ਸੱਤ ਕੁ ਦਿਨ ਹਜੇ ਦੇ ਪਏ ਆ ਸੂਣ ਦੇ ਵਿੱਚ, ਠੀਕ ਆ ਜੀ। ਥਣ ਥੁਣ ਪੂਰਾ ਰੁਕ ਰੁਕ ਦਾ, ਤਿੱਪਣ ਇੱਕ ਨੰਬਰ ਹੋਊਗੀ, ਹੋਰ ਕੋਈ ਅਚਾ ਨਹੀਂ ਹੈਗੀ ਕਿ ਬਾਕੀ ਮੇਰਾ ਭਰਾ ਤੁਸੀਂ ਸੌਦਾ ਕਰ ਲਿਓ, ਤਸੱਲੀ ਕਰ ਲਿਓ। ਬਿਆਸੀ ਹਜ਼ਾਰ ਦੀ। ਇਸ ਤੋਂ ਬਾਅਦ ਇੱਕ ਨੈਕਸਟ ਆਪਾਂ ਤੁਹਾਨੂੰ ਇੱਕ ਹੋਰ ਦਿਖਾਉਣੇ ਆ, ਨੈਕਸਟ ਐਂਡ ਲਾਸਟ ਦੇ ਵਿੱਚ ਆ ਵੈੜ ਇੱਕ ਹੋਰ ਆ ਗਈ।
ਇਹ ਸੰਧੂ ਸਾਹਿਬ ਚਾਲੀ ਇੱਕ ਸੋਲਾਂ ਦੀ ਡੈਨਮਾਰਕ ਦੀ ਜੇ, ਫਾਰਮ ਚੋਂ ਆਈ ਜੇ,
ਲਓ ਜੀ, ਐਚ ਐਫ ਬਰੀਡ ਦੇ ਵਿੱਚ ਵੱਛੀ ਆ, ਡੈਨਮਾਰਕ ਚਾਲੀ ਇੱਕ ਸੌ ਸੋਲਾਂ ਬੁੱਲ ਨੰਬਰ ਦੀ।
ਤੇ ਫੇਸ ਕੁਆਲਿਟੀ ਵਿਖਾ ਦਿੰਦੇ ਆ, ਫਾਰਮ ਦੀ ਆਈ ਜੇ, ਕੜੀ ਵੀ ਲੱਗੀ, ਸਾਰਾ ਕੁਝ ਰਿਕਾਰਡ ਲਈ ਬੈਠ ਜੇ।
ਹਾਂ ਹਾਂ
ਹਾਂਜੀ, ਆਪਾਂ ਨੂੰ ਜਿਹੜੇ ਵੀਰ ਨੇ ਦਿੱਤੀ ਹੈ ਨਾ ਗਾਂ, ਆਂਦੇ ਫਾਰਮ ਚੋਂ ਲਈ ਆ ਜੀ।
ਹਾਂ ਇਹਦਾ ਡਾਕਟਰ ਦਿਨ ਹਜੇ ਸਮਾਂ ਕਿੰਨਾ ਕੁ ਪਿਆ?
ਸੰਧੂ ਸਾਹਿਬ ਨੌ ਦਿਨ ਤਰੀਕ ਵਾਰ ਦੇ ਹਿਸਾਬ ਨਾਲ ਪੈ ਜੇ, ਤੇ ਚੰਗਾ ਦੁੱਧ ਛੱਬੀ ਸਤਾਈ ਲੀਟਰ ਇਹਨੇ ਚਵਾਇਆ ਜੇ।
ਹਾਂ, ਬਾਕੀ ਥਣਾ ਥੁਣਾ ਵਾਲੇ ਪਾਸੇ ਪੂਰੀ ਕਮਾਲ ਆ।
ਮੈਂ ਕਿਹਾ ਸੰਧੂ ਸਾਹਿਬ ਇਹਦੀ ਫੇਸ ਕੁਆਲਿਟੀ ਦੀ ਗੱਲ ਕਰੀਏ, ਲੰਬਾਈ ਦੀ ਗੱਲ ਕਰੀਏ, ਤੇ ਬਹੁਤ ਜ਼ਿਆਦੀ ਬਰੀਡ ਵਾਲੀ ਵਹਿੜ ਆ ਜੀ।
ਹੂੰ ਲਓ ਦੋਸਤੋ ਕੋਈ ਸ਼ੱਕ ਨਹੀਂ ਗਾ, ਪਿੰਡੇ ਪੁੰਡੇ ਦੀ ਪੂਰੀ ਨਿੱਗਰ। ਬਾਕੀ ਥਣ ਕਰਮ ਵਾਲੇ ਨੂੰ ਦੋਹਰਾ ਲੱਗਾ, ਠੀਕ ਆ ਜੀ, ਮੱਝਾਂ ਵਾਲਾ ਥਣ ਲੱਗਾ।
ਫੇਸ ਕੁਆਲਿਟੀ ਸੰਧੂ ਸਾਹਿਬ ਇੱਕ ਵਾਰੀ ਚੈੱਕ ਕਰਾਓ ਵੀ ਫੇਸ ਕੁਆਲਿਟੀ ਕਿਹੜੀ।
ਡੈਨਮਾਰਕ ਚਾਲੀ ਇੱਕ ਸੌ ਸੋਲਾਂ ਦੀ ਹੈ ਕਨਫਰਮ?
ਹਾਂਜੀ ਹਾਂਜੀ, ਮੈਂ ਕਨਫਰਮ ਆ ਸੰਧੂ ਸਾਹਿਬ।
ਠੀਕ ਹੈ ਜੀ।
ਬਾਕੀ ਫੇਸ ਕੁਆਲਿਟੀ ਤੋਂ ਪਤਾ ਲੱਗ ਜਾਣਾ ਜੀ ਨਸਲ ਕਿਹੜੀ ਆ।
ਹਾਂ
ਲੋਕ ਸਾਡੇ ਨਾਲੋਂ ਜ਼ਿਆਦਾ ਸਿਆਣੇ ਆ ਜੀ, ਫਾਰਮ ਚੋਂ ਲਈ ਆ।
ਠੀਕ ਹੈ ਜੀ। ਹਾਂ
ਛੱਬੀ ਸਤਾਈ ਛੱਬੀ ਸਤਾਈ ਲੀਟਰ ਦੁੱਧ ਚਵਾਇਆ ਨਹੀਂ ਸੰਧੂ ਸਾਹਿਬ।
ਹਾਂ ਬਿਲਕੁਲ ਨਸਲ ਬਰੀਡ ਦੇ ਵਿੱਚ ਤੇ ਜੀ ਦੁੱਧ ਚਵਾਉਣਾ ਵੀ ਚਾਹੀਦਾ ਵੈੜਾਂ ਨੂੰ।
ਗੱਬਨ ਦੀ ਸੰਧੂ ਸਾਹਿਬ ਕੋਈ ਪਿੱਛਾ ਮਾਰੇ ਉਹ ਆਪਾਂ ਬੈਠੇ ਆ ਜੀ, ਵਾਪਸ ਕਰ ਸਕਦਾ ਜੀ।
ਬਾਕੀ ਥਣਾ ਥੁਣਾ ਦੀ ਦੋਸਤੋ ਬਹੁਤ ਪਸੰਦ ਆਊਗੀ ਭਰਾਵਾਂ ਨੂੰ, ਕਿਉਂਕਿ ਕੋਈ ਜਿਹੜਾ ਆਪਾਂ ਕਹਿ ਦਿੰਦੇ ਵੀ ਹੱਥੀ ਮੁੱਠੀ ਦਾ, ਤੇ ਇਹਨੂੰ ਆਪਾਂ ਨਾਰਮਲੀ ਕਹਿ ਸਕਦੇ ਵੀ ਹੱਥੀ ਮੁੱਠੀ ਦਾ ਥਣ।
ਬਾਕੀ ਸੰਧੂ ਸਾਹਿਬ ਨਾੜਾਂ ਤੇ ਲੇਵੇ ਤੇ ਨਾੜਾਂ ਬਹੁਤ ਜ਼ਿਆਦੀਆਂ।
ਹਾਂ
ਫੇਸ ਕੁਆਲਿਟੀ ਦੀ ਗੱਲ ਕਰੀਏ ਤੇ ਬਹੁਤ ਜ਼ਿਆਦੀ ਵਧੀਆ ਜੀ।
ਹਾਂ
ਥਣ ਦੀ ਗੱਲ ਕਰੀਏ ਤਾਂ ਵੀ ਬੜਾ ਚੰਗਾ ਲੱਗਾ ਜੀ।
ਆ ਠੀਕ ਹੈ ਡਾਕਟਰ ਸਾਹਿਬ, ਲਿਆਓ। ਸੋ ਓਵਰਆਲ ਦੋਸਤੋ ਜਿੰਨੀਆਂ ਵੈੜ ਪੂਰੀ ਸਫਾਈ ਦੇ ਵਿੱਚ, ਬਾਕੀ ਸ਼ਾਈਨਿੰਗ ਸ਼ੋਨਿੰਗ ਚਮਕ ਚਮਕ ਬੜੀ ਆ।
ਸੰਧੂ ਸਾਹਿਬ ਇਹ ਜੀ ਵੱਛੀ ਨੂੰ ਟ੍ਰਾਂਜੈਕਸ਼ਨ ਦੀ ਫੀਡ ਚਰ ਕੇ ਜਦੋਂ ਤਿਆਰ ਹੋਣੀ ਨਾ, ਬੇਕਮਾਲ ਜਿਹਾ ਲੇਵਾ ਕੱਢੂਗੀ।
ਹਾਂਜੀ
ਤੇ ਬਾਕੀ ਵੈੜ ਦੱਸਦੀ ਵੀ ਆ ਮੂੰਹੋਂ ਵੀ ਹੈਗੀ ਮੈਂ।
ਲਓ ਜੀ, ਸੋ ਵੈੜੇ ਵੀ ਬਾ ਕਮਾਲ ਆ, ਬਹੁਤ ਥੱਲੇ ਭਾਂਡੇ ਦੀ ਪੂਰੀ ਖਬਰਦਾਰ ਬਣੂਗੀ। ਹਜੇ ਪੰਜ ਸੱਤ ਕੁ ਦਿਨ ਅੰਗ ਕੇ ਕੋਈ ਵੀਰ ਸੌਦਾ ਕਰ ਲੇ ਵੀ ਲੈਂਦੀ ਆ ਤੇ ਨੇ, ਠੀਕ ਆ ਜੀ। ਤੇ ਇਹ ਡਾਕਟਰ ਸਾਹਿਬ ਦੇ ਦਈਏ ਆਪਾਂ
ਇਹ ਸੰਧੂ ਸਾਹਿਬ ਨੱਬੇ ਹਜ਼ਾਰ ਦੀ ਜੱਸ ਨੂੰ ਦੇ ਦਾਂਗੇ।
ਨੱਬੇ ਹਜ਼ਾਰ ਦੀ।
ਹਾਂਜੀ।
ਐ ਨਾ ਕਰਿਆ ਕਰ ਡਾਕਟਰ, ਜਾਇਜ਼ ਜੀ ਗੱਲ ਕਰ ਦਈਏ
ਨਹੀਂ ਸੰਧੂ ਸਾਹਿਬ, ਚੀਜ਼ਾਂ ਦਾ ਮੁੱਲ ਪੈਂਦਾ ਜੇ, ਬਾਹਰ ਜਦੋਂ ਜਾਈਦਾ ਨਹੀਂ ਮੁੱਲ ਘੱਟ ਕਰਦੇ, ਬਾਕੀ ਫਾਰਮ ਦੀ ਵੱਛੀ ਆ ਜੀ।
ਹੈਂ। ਬਾਕੀ ਆਪਦੀ ਤੁਸੀਂ ਸਮਝ ਨਾਲ ਲਈ ਆ, ਬਾਕੀ ਆਪਾਂ ਵੇਚੀਏ ਵੀ ਸਮਝ ਨਾਲ ਵੀ ਥੋੜਾ ਜਾਇਜ਼ ਕਰ।
ਹਾਂਜੀ, ਨਹੀਂ ਨਹੀਂ ਸਮਝਣਾ ਹੀ ਸੰਧੂ ਸਾਹਿਬ, ਸਮਝਣਾ ਲਈ ਆ। ਕੁਆਲਿਟੀ ਚੰਗੀ, ਬਰੀਡ ਚੰਗੀ ਆ ਜੀ, ਬਰੀਡ ਦੇ ਹਿਸਾਬ ਨਾਲ ਆਪਾਂ ਪੈਸੇ ਲਾਏ ਆ।
ਚਲੋ ਲਓ ਵੀ, ਇਹ ਨੱਬੇ ਹਜ਼ਾਰ ਦੀ ਦੋਸਤੋ ਤੁਹਾਨੂੰ ਮਿਲੂਗੀ। ਬਾਕੀ ਮਾਨਤਾਨ ਹੁੰਦੇ ਰਹਿੰਦੇ ਆ, ਕੋਈ ਮੌਕੇ ਤੇ ਭਰਾ ਆਉਂਦਾ। ਬਰੀਡ ਨਸਲ ਡੈਨਮਾਰਕ ਚਾਲੀ ਇੱਕ ਸੌ ਸੋਲਾਂ ਦੇ ਡਾਕਟਰ ਸਾਹਿਬ ਨੇ ਦੱਸੀ ਆ। ਤੇ ਭਰਾ ਮੇਰੇ ਸਾਰੇ ਪਾਰਖੂ ਆ, ਪਰਖ ਕਰ ਲੈਂਦੇ ਉਹ। ਫਾਰਮ ਵਾਲੇ ਵੀਰ ਵੀ ਹੈਗੇ ਜੁੜੇ ਕਾਫੀ ਆਪਣੇ ਨਾਲ, ਤੇ ਵੈਸੇ ਪਸ਼ੂ ਪਾਲਕ ਵੀਰ ਵੀ ਚੰਗੀ ਸਮਝ ਰੱਖਦੇ ਆ। ਵੱਛੀ ਬਹੁਤ ਖੂਬਸੂਰਤ ਆ, ਚੰਗੀ ਭਾਂਡੇ ਲੇਵੇ ਦੀ ਆ। ਇੱਧਰ ਦੋਸਤੋ ਜਿੰਨੇ ਵੀ ਐਨੀਮਲ ਤੁਹਾਨੂੰ ਦਿਖਾਏ ਆ ਅੱਜ, ਟੋਟਲ ਪੰਜ ਨਗ ਸੀਗੇ, ਸੋਏ ਸਵਾਏ ਆ, ਗੱਬਣ ਦੋ ਵੱਛੀਆਂ ਦਿਖਾਤੀਆਂ ਲਾਸਟ ਦੇ ਵਿੱਚ, ਭਾਅ ਪੜਤਾ ਤੁਹਾਡੇ ਨਾਲ ਸਾਂਝਾ ਕਰਤਾ। ਤੇ ਡਾਕਟਰ ਸਾਹਿਬ ਹੋਰ ਕੋਈ ਗੱਲਬਾਤ ਨਾਲ ਦੀ ਨਾਲ ਇੱਕ ਨੰਬਰ ਦੱਸੋ ਆਪਣੇ।
ਨੰਬਰ ਆਪਣਾ ਸੰਧੂ ਸਾਹਿਬ ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ, ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ। ਕੋਸ਼ਿਸ਼ ਕਰਿਆ ਕਰੋ ਸੰਧੂ ਸਾਹਿਬ ਵੀ ਇੱਥੇ ਆਉਣ ਦੀ।
ਹਾਂ, ਮੈਂ ਆਉਣਾ ਇੱਥੇ,
ਤੁਸੀਂ ਤਾਂ ਸੰਧੂ ਸਾਹਿਬ ਆਉਣਾ ਹੀ ਆਉਣਾ ਵਾ।
ਮੈਂ ਕਿਹਾ ਮੈਨੂੰ ਕਹਿ ਰਹੇ ਡਾਕਟਰ ਸਾਹਿਬ, ਸੰਧੂ ਸਾਹਿਬ ਤੁਸੀਂ ਇੱਥੇ ਆਉਣ ਦੀ ਕੋਸ਼ਿਸ਼ ਕਰਿਆ ਕਰੋ।
ਕਸਟ ਨਹੀਂ ਨਹੀਂ ਕਸਟਮਰ ਦੀ ਗੱਲ ਆ, ਗਾਹਕ ਦੀ, ਆਪਣੀ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਕਿਉਂਕਿ ਆਪਾਂ ਅਸੀਂ ਵੀ ਜਦੋਂ ਡੰਗਰ ਲੈਣੇ ਨਾ, ਜਦੋਂ ਪੈਸੇ ਖਰਚਣੇ, ਅਸੀਂ ਅੰਦਾਜ਼ਾ ਲਾਉਣਾ ਹੁੰਦਾ ਜੇ, ਭਰਿਆ ਭਾਂਡਾ ਹੁੰਦਾ ਇਹ ਤੁਹਾਨੂੰ ਪਤਾ ਵਾ, ਕਿਉਂਕਿ ਤਾਜੀ ਸੂਈ ਦਾ ਆਪਾਂ ਜ਼ਿਆਦਾਤਰ ਕੋਸ਼ਿਸ਼ ਕਰੀਦੀ ਗੱਭਣ ਲੈਣ ਦੀ ਗਾਂ।
ਠੀਕ ਹੈ ਜੀ, ਠੀਕ ਆ, ਹਾਂਜੀ, ਉਹ ਬਿਲਕੁਲ
ਕਈ ਵਾਰੀ ਬੱਚਾ ਬੁੱਚਾ ਲੱਗਾ ਨਾ ਤਾਂ ਕਈ ਜ਼ਿਆਦਾਤਰ ਗੱਭਣਾਂ ਹੀ ਲੈਂਦੇ ਆ, ਤਾਜ਼ੀਆਂ ਸੂਈਆਂ ਦਿਹਾੜੀ ਟੰਗਦੀਆਂ ਸੂਈਆਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ
ਕੋਸ਼ਿਸ਼ ਇਹੋ ਰੱਖਿਆ ਕਰੋ ਵੀ ਜਾ ਕੇ ਆਪ ਵੇਖ ਕੇ ਬਿਆਨਾ ਪਾ ਦਿਆ ਕਰੋ, ਵੇਖ ਕੇ ਫੇਰ ਲੈ ਜਾ ਕਰੋ ਜੀ।
ਬਿਲਕੁਲ ਜੀ।
ਹਾਂਜੀ
ਲਓ ਦੋਸਤੋ, ਮਾਲ ਜਿੰਨਾ ਵੀ ਆਪਾਂ ਤੁਹਾਨੂੰ ਦਿਖਾਉਣੇ ਆ, ਜ਼ਿਆਦਾਤਰ ਜਾਂ ਤਾਂ ਹੱਥੀਂ ਸੋਇਆ ਸਵਾਇਆ ਹੁੰਦਾ ਇਹਨਾਂ ਦੀ ਨਿਗਰਾਨੀ ਦੇ ਵਿੱਚ, ਤੇ ਜਾਂ ਗੱਭਣ ਪਸ਼ੂ ਲਿਆਉਂਦੇ ਆ।
ਹਾਂਜੀ ਹਾਂਜੀ।
ਕੋਈ ਮਹੀਨੇ ਦਾ, ਕੋਈ ਦਸ ਪੰਦਰਾਂ ਦਿਨਾਂ ਦਾ ਪਸ਼ੂ ਆਪਾਂ ਕਦੇ ਵਿਖਾਇਆ ਨਹੀਂ
ਨਹੀਂ ਕਦੀ ਨਹੀਂ ਸੰਧੂ ਸਾਹਿਬ, ਅਜੇ ਤੱਕ ਆਪਾਂ ਜਿਉਂ ਤੁਹਾਡੇ ਨਾਲ ਜੁੜੇ ਆ ਚੈਨਲ ਨਾਲ, ਅਜੇ ਤੱਕ ਨਹੀਂ ਵਿਖਾਇਆ,
ਆ, ਕਦੀ ਨਹੀਂ ਵਿਖਾਇਆ ਵੀ ਪੰਦਰਾਂ ਦਿਨਾਂ ਦੀ ਸੂਈ ਆ ਜੀ, ਦਸ ਦਿਨਾਂ ਦੀ ਸੂਈ ਆ।
ਕਿਉਂਕਿ ਸੰਧੂ ਸਾਹਿਬ ਬਾਅਦ ਚ ਹੀੜ ਤੇ ਆਉਣ ਲੱਗਿਆ ਸੰਧੂ ਸਾਹਿਬ ਕਈ ਵਾਰੀ ਇੱਕੀ ਦਿਨਾਂ ਜਾ ਜੇ, ਕੋਈ ਬਿਆਲੀ ਦਿਨਾਂ ਜਾ ਜੇ, ਕੋਈ ਸੱਠਾਂ ਦਿਨਾਂ, ਪਤਾ ਨਹੀਂ ਲੱਗਦਾ ਜੀ।
ਬਿਲਕੁਲ ਜੀ, ਬਿਲਕੁਲ ਆ, ਬਿਲਕੁਲ ਜੀ, ਬਿਲਕੁਲ।
ਹਾਂਜੀ
ਲਓ ਵੀ ਭਰਾਵੋ, ਇਹ ਗੱਲਬਾਤ ਆ ਵੈਸੇ, ਠੀਕ ਆ ਜੀ। ਇਹ ਟੌਪਿਕ ਦੇ ਉੱਪਰ ਜਿੰਨੀਆਂ ਮਰਜ਼ੀ ਆਪਾਂ ਗੱਲਾਂ ਕਰ ਲਈਏ, ਠੀਕ ਆ ਜੀ। ਤੇ ਫਿਲਹਾਲ ਸਾਰੇ ਭਰਾ ਸਿਆਣੇ ਹੋ ਤੁਸੀਂ, ਜਿੰਨੇ ਵੀ ਐਨੀਮਲ ਆਉਂਦੇ ਆ ਜਾਂ ਤਾਂ ਸੱਜਰ ਹੋਣਗੇ ਸੋਏ ਇੱਕ ਦੋ ਦਿਨਾਂ ਦੇ ਵਿੱਚ ਨਾੜੂਏ ਨਾਲ, ਤੇ ਜਾਂ ਤਕਰੀਬਨ ਹੋਣਗੇ ਟੁੱਕੇ। ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਇੰਨਾ ਸੀ। ਡਾਕਟਰ ਸਾਹਿਬ ਲਈਏ ਛੁੱਟੀ, ਮਿਹਰਬਾਨੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਲਓ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।